ਹੈਲੋ ਫਰੈਂਡਸ, ਮੈਂ ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣਾ YouTube channel Apni Rasoi with Sukh. ਅੱਜ ਆਪਾਂ ਤੁਹਾਡੇ ਨਾਲ ਇੱਕ ਸੌਖੇ ਢੰਗ ਨਾਲ ਦਹੀਂ ਜਮਾਉਣ ਦੀ ਟ੍ਰਿਕ ਸਾਂਝੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਨੂੰ ਜਾਗ ਲਾਉਣ ਦੀ, ਜਿੱਦਾਂ ਖੱਟਾ ਪਾਉਣ ਦੀ ਕੋਈ ਲੋੜ ਨਹੀਂ ਆ, ਸਿਰਫ ਹਰੀ ਮਿਰਚ ਨਾਲ ਦਹੀਂ ਜੰਮ ਜੂਗਾ ਪੂਰਾ ਵਧੀਆ ਫੁੱਟਾਂ ਵਾਲਾ। ਇਹ ਮੈਂ ਦੁੱਧ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ ਸੀ, ਥੋੜ੍ਹਾ ਠੰਡਾ ਹੋ ਚੁੱਕਿਆ, ਜ਼ਿਆਦਾ ਠੰਡਾ ਨਹੀਂ ਹੋਇਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੱਚਾ ਦੁੱਧ ਪਾਵਾਂਗੇ। ਆਪਾਂ ਇੱਦਾਂ ਟੱਚ ਕਰਕੇ ਦੇਖ ਲਾਂਗੇ, ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ। ਅਗਰ ਸਰਦੀਆਂ ਨੇ ਥੋੜ੍ਹਾ ਜਿਹਾ ਆਪਾਂ ਗਰਮ ਰੱਖਾਂਗੇ, ਤੇ ਗਰਮੀਆਂ ਤਾਂ ਇਹਨੂੰ ਨਿੱਘੇ ਜਿਹੇ ਟਾਈਪ ਹੀ ਰੱਖਣਾ, ਜ਼ਿਆਦਾ ਗਰਮ ਨਹੀਂ ਰੱਖਣਾ, ਕਿਉਂਕਿ ਜੇ ਜ਼ਿਆਦਾ ਗਰਮ ਰੱਖਾਂਗੇ ਤਾਂ ਖੱਟਾ ਹੋ ਸਕਦਾ। ਤੇ ਇਹਦੇ ਵਿੱਚ ਬਸ ਨਿੱਘਾ ਜਿਹਾ ਦੁੱਧ ਹੈ, ਇਹਦੇ 'ਚ ਇੱਦਾਂ ਕਰਕੇ ਹਰੀਆਂ ਮਿਰਚਾਂ ਦੋ ਆਪਾਂ ਡਿਪ ਕਰ ਦੇਣੀਆਂ। ਬਸ ਢੱਕਣ ਲਾ ਕੇ ਤੁਸੀਂ ਕਿਸੇ ਕਬੜ ਵਗੈਰਾ 'ਚ, ਜਿੱਦਾਂ ਆਪਣੇ ਕਿਚਨ 'ਚ ਹੁੰਦੀ ਆ, ਉਹਦੇ 'ਚ ਵੀ ਰੱਖ ਸਕਦੇ ਹੋ, ਓਵਨ 'ਚ ਵੀ ਰੱਖ ਸਕਦੇ ਹੋ। ਮੈਂ ਜ਼ਿਆਦਾਤਰ ਮਾਈਕ੍ਰੋਵੇਵ ਦੇ ਵਿੱਚ ਹੀ ਰੱਖਦੀ ਹਾਂ। ਮਿਲਦੇ ਹਾਂ ਆਪਾਂ ਪੰਜ ਤੋਂ ਛੇ ਘੰਟਿਆਂ ਬਾਅਦ, ਫਿਰ ਚੈੱਕ ਕਰਦੇ ਹਾਂ ਕੀ ਰਿਜ਼ਲਟ ਹੈ ਆਪਣੇ ਦਹੀਂ ਦਾ। ਹਾਂਜੀ, ਹੁਣ ਆਪਣੇ ਪੰਜ ਤੋਂ ਛੇ ਘੰਟੇ ਹੋ ਚੁੱਕੇ ਆ ਦਹੀਂ ਜਮਾਈ ਨੂੰ, ਆਪਾਂ ਦੇਖਦੇ ਹਾਂ ਵੀ ਉਹਦਾ ਕੀ ਰਿਜ਼ਲਟ ਹੈ। ਆ ਦੇਖੋ ਕਿੱਡੀ ਸੋਹਣੀ ਆਪਣੀ ਬਣ ਕੇ ਤਿਆਰ ਹੈ ਦਹੀਂ। ਇਹਨਾਂ ਨੂੰ ਮਿਰਚਾਂ ਨੂੰ ਹੁਣ ਆਪਾਂ ਕੱਢ ਦੇਣਾ ਵਿੱਚੋਂ। ਆ ਦੇਖੋ ਪੂਰਾ ਫੁੱਟ ਵਾਲਾ ਦਹੀਂ ਬਣ ਚੁੱਕਿਆ। ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਦਹੀਂ ਬਣਿਆ। ਮੇਰਾ ਇਹ ਦਿਖਾਉਣ ਦਾ ਇੱਕੋ ਹੀ ਰੀਜ਼ਨ ਆ, ਜਿਹੜੇ ਬੱਚੇ ਘਰ ਤੋਂ ਦੂਰ ਰਹਿੰਦੇ ਆ, ਉਹਨਾਂ ਨੂੰ ਦਹੀਂ ਜਮਾਉਣ 'ਚ ਪ੍ਰੋਬਲਮ ਆਉਂਦੀ ਆ, ਤੇ ਉਹ ਇੱਦਾਂ ਈਜ਼ੀ ਵੇ ਨਾਲ ਜਮਾ ਸਕਦੇ ਆ। ਕਿਉਂਕਿ ਜੇ ਕਈ ਲੋਕੀ ਆਪਾਂ ਕਹਿੰਦੇ ਖੱਟਾ ਪਾਉਂਦੇ ਆ ਜਾਂ ਜਾਗ ਲਾਉਂਦੇ ਆ, ਉਹਦੇ ਨਾਲ ਸਮਟਾਈਮ ਨਹੀਂ ਜੰਮਦਾ ਜਾਂ ਫਿਰ ਜ਼ਿਆਦਾ ਹੀ ਖੱਟਾ ਹੋ ਜਾਂਦਾ ਜੇ ਜ਼ਿਆਦਾ ਦਹੀਂ ਖੱਟਾ ਪਾ ਦਈਏ ਵਿੱਚ। ਇਹਦੇ ਨਾਲ ਨਾਲੇ ਖੱਟਾ ਨਹੀਂ ਹੋਊਗਾ, ਨਾਲੇ ਸੋਹਣਾ ਫੁੱਟਾਂ ਵਾਲਾ ਦਹੀਂ ਜੰਮੂਗਾ, ਕਿਉਂਕਿ ਇਹ ਸਸਤਾ ਪੈਂਦਾ। ਬੱਚੇ ਬਾਹਰੋਂ ਲੈ ਕੇ ਆਉਂਦੇ ਆ ਡੱਬੀਆਂ 'ਚ, ਉਹ ਮਹਿੰਗੀਆਂ ਪੈਂਦੀਆਂ, ਛੋਟੀ ਡੱਬੀ ਆ ਤਿੰਨ ਚਾਰ ਡਾਲਰ ਦੀ ਆਉਂਦੀ ਹੋਣੀ ਆ। ਤੇ ਬਾਕੀ ਜੇ ਆਪਾਂ ਕੈਨ 'ਚੋਂ ਬਣਾਉਂਦੇ ਆ ਘਰ ਦੁੱਧ ਤੋਂ ਦਹੀਂ, ਉਹ ਸਸਤੀ ਪੈਂਦੀ ਆ। I hope ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਊ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।